ਥੋੜਾ ਕਰ ਦਈਏ। ਕੁਲ ਆਲਮ ਸੁਲਤਾਨ ਵਾਲੀਏ ਦੋ ਜਹਾਨ ਆਵਾਜ਼ ਇਹ ਸ਼ਬਦ ਸਮਗਰ ਕਾਇਨਾਤ ਦੀ ਰਹਿਨੁਮਾਈ ਕਰ ਰਹੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਨ ਗੁਰੂ ਕੀ ਸੰਗਤ, ਅਸੀਸ ਬਖਸ਼ੋ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ। ਸਤਿਗੁਰਾਂ ਨੇ ਬੜਾ ਤਰਸ ਕੀਤਾ ਹੈ ਜੋ ਪਿਛਲੇ ਲੰਮੇ ਸਮੇਂ ਤੋਂ ਹਰੇਕ ਸਾਲ ਦੀ ਤਰ੍ਹਾਂ ਨਗਰ ਭੇਡਵਾਲ ਦੇ ਵਿੱਚ ਮਹਾਂਪੁਰਖ ਸੰਤ Baba Charanjit Singh Ji ਔਰ ਸਾਰੇ ਨਗਰ ਦੇ ਉਦਮ ਔਰ ਸਹਿਯੋਗ ਦੇ ਨਾਲ ਇਹ ਕੀਰਤਨ ਸਮਾਗਮ ਇਹ ਸਜ ਰਹੇ ਨੇ। ਮਹਾਂਪੁਰਖਾਂ ਵੱਲੋਂ ਬੜਾ ਪਿਆਰਾ ਇਤਿਹਾਸ ਸਰਵਣ ਕਰਾਇਆ ਜਾ ਰਿਹਾ ਸੀ। ਸਾਧ ਸੰਗਤ, ਲੱਗਦਾ ਬਹੁਤ ਸੌਖਾ ਹੈ ਇੱਥੇ ਬਹਿ ਕੇ ਬੋਲਣਾ, ਥੱਲੇ ਬੈਠੇ ਨੂੰ ਵੀ ਇਹ ਤਾਂ ਸੁਣਾਉਂਦੇ ਪਏ ਨੇ, ਪਰ ਸੁਣਾਉਣ ਵਾਲੇ ਤੇ ਕੀ ਬੀਤਦੀ ਹੈ ਇਹ ਜਾਂ ਉਹ ਜਾਣਦਾ ਹੈ ਜਾਂ ਅਕਾਲ ਪੁਰਖ ਪਰਮੇਸ਼ਰ ਜਾਣਦਾ ਹੈ। ਕਿਉਂਕਿ ਜਦੋਂ ਬਾਬਾ ਜੀ ਇਤਿਹਾਸ ਸਰਵਣ ਕਰਾ ਰਹੇ ਸੀ ਤੇ ਮੈਂ ਵੇਖ ਰਿਹਾ ਸੀ ਵਾਰ-ਵਾਰ ਵੈਰਾਗ ਦੇ ਵਿੱਚ ਅੱਖਾਂ ਹੰਝੂਆਂ ਨਾਲ ਭਿੱਜ ਰਹੀਆਂ ਸਨ, ਗਲਾ ਭਰ ਰਿਹਾ ਸੀ। ਬੜਾ ਔਖਾ ਹੈ, ਇਹ ਸੌਖਾ ਨਹੀਂ। ਚਮਕੌਰ ਦੀ ਗੜ੍ਹੀ ਦੀ ਗੱਲ ਚੱਲ ਰਹੀ ਸੀ। ਇਹ ਸੱਤ ਹੈ ਗੁਰੂ ਪਿਆਰਿਓ ਵੀ ਸਮੱਗਰ ਦੁਨੀਆ ਦੇ ਇਤਿਹਾਸ ਨੇ, ਪਰ ਸੱਤ ਜਾਣਿਓ ਜਿਹੜਾ ਇਤਿਹਾਸ ਕਲਗੀਧਰ ਪਾਤਸ਼ਾਹ ਤੇ ਉਹਨਾਂ ਦੇ ਫਰਜ਼ੰਦ ਲਿਖ ਗਏ ਨੇ, ਰਹਿੰਦੀ ਦੁਨੀਆ ਤੱਕ ਇਹ ਇਤਿਹਾਸ ਦੀ ਜਿਹੜੀ ਲੋ ਹੈ, ਇਹਦੀ ਰੋਸ਼ਨੀ ਜਿਹੜੀ ਹੈ, ਇਹ ਸਾਨੂੰ ਰਸਤਾ ਦਿਖਾਉਂਦੀ ਰਹੇਗੀ। ਕਿਉਂਕਿ ਜਿਸ ਧਰਤੀ ਤੇ ਅੱਲਾ ਯਾਰ ਖਾਨ ਜੋਗੀ ਦੀ ਗੱਲ ਚੱਲਦੀ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸਿੰਘ ਆਏ ਨੇ, ਕੁਛ ਲੇਟ ਗਏ ਜ਼ਮੀਨ ਪੇ ਜ਼ੀਪੋਸ਼ ਵਿਛਾਕਰ, ਔਰ ਦੇਨੇ ਲਗੇ ਪਹਿਰਾ ਕੁਝ ਤਲਵਾਰ ਉਠਾਕਰ। गोबिंद भी सबास हुए खैमा में जाकर, देखा तो वहां बैठे हैं गर्दन झुकाकर। ਕਹਿੰਦੇ ਗੁਰੂ ਸਾਹਿਬ ਕੁਝ ਘੋੜਿਆਂ ਦੀਆਂ ਕਾਠੀਆਂ ਵਿਛਾ ਕੇ ਸੌਂ ਗਏ, ਕੱਪੜੇ ਗਿੱਲੇ ਨੇ। ਇਹ ਥੋੜੀ ਵੇਖਿਆ ਕਿਸੇ ਨੇ ਵੀ ਜਿਵੇਂ ਥੱਕੇ ਹੋਏ ਨੇ, ਜਿਵੇਂ ਪਾਸਾ ਪਲਟਣਾ ਵੀ ਚੇਤੇ ਨਹੀਂ, ਨੀਂਦ ਆ ਗਈ। गोबिंद भी सबास हुए खैमा में जाकर, देखा तो वहां बैठे हैं गर्दन झुकाकर। है वाहिगुरु है वाहिगुरु मुख से निकलता है, तू ही तू है तू ही तू मुख से निकलता। ਉੱਥੇ ਪਰਮੇਸ਼ਰ ਦੀ ਬੰਦਗੀ 'ਚ ਜੁੜੇ ਨੇ ਪਾਤਸ਼ਾਹ। ਸਿਰ ਨੀਵਾਂ ਇਸ ਕਰਕੇ ਨਹੀਂ ਵੀ ਮੈਂ ਆਨੰਦਪੁਰ ਸਾਹਿਬ ਛੱਡ ਆਇਆ, ਸਿਰ ਨੀਵਾਂ ਇਸ ਕਰਕੇ ਨਹੀਂ ਵੀ ਮੇਰਾ ਪਰਿਵਾਰ ਮੇਰੇ ਵਿੱਚ ਨਹੀਂ, ਬੰਦਗੀ 'ਚ ਨੀਵਾਂ ਹੈ। जब डेढ़ घड़ी रात गई जिक्रे खुदा में, खैमा से निकल आए सरकार हवा में, कदमों से टहलते हैं दिल है दुआ में। करतार से कहते थे रूबरू होकर, कहते कल मैं चमकौर से जाऊंगा सुरखरू होकर। ਬਾਹਰ ਨਿਕਲ ਕੇ ਉਹ ਪਰਮੇਸ਼ਰ ਦਾ ਧੰਨਵਾਦ ਕਰਦੇ, ਕਹਿੰਦੇ ਕੱਲ ਮੈਂ ਇੱਥੋਂ ਹੌਲਾ ਹੋ ਕੇ ਜਾਣਾ ਹੈ, ਸੁਰਖਰੂ ਹੋ ਗਿਆ। ਆਪਾਂ ਕਦੋਂ ਕਹਿੰਦੇ ਆ ਜ਼ਿੰਮੇਵਾਰੀਆਂ ਨਿਬੜ ਗਈਆਂ ਵੀ ਹੁਣ ਮੈਂ ਸੁਰਖਰੂ ਹੋ ਗਿਆ, ਮੁੰਡੇ ਨਿਆਣੇ ਵਿਆਹ ਤੇ। ਪਰ ਕਲਗੀਧਰ ਪਾਤਸ਼ਾਹ ਕਹਿੰਦੇ ਮੈਂ ਵਿਆਹਣ ਲੱਗਾ ਪੁੱਤ ਪਰ ਲਾੜੀ ਮੌਤ ਦੇ ਨਾਲ ਵਿਆਹਣ ਲੱਗਾ, ਮੈਂ ਸੁਰਖਰੂ ਹੋ ਜਾਣਾ। ਇਹ ਦੁਨੀਆ ਦਾ ਇਤਿਹਾਸ। ਮੈਂ ਮਹਾਂਪੁਰਖ ਆ ਗਏ ਨੇ, ਸਮਾਂ ਉਹਨਾਂ ਦਾ ਹੈ। ਮੈਂ ਇੱਕ ਬੇਨਤੀ ਕਰ ਦੇਵਾਂ ਵੀ ਇਹ ਜੰਗਾਂ, ਇੱਕ ਗੱਲ ਯਾਦ ਰੱਖਿਓ, ਕਲਗੀਧਰ ਪਾਤਸ਼ਾਹ ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਯਾਦ ਰੱਖਿਓ, ਸਾਡੀ ਲੜਾਈ ਜਿਹੜੀ ਹੈ ਉਹ ਵਿਚਾਰਧਾਰਾ ਦੀ ਹੈ। ਉਦੋਂ ਸੀ, ਹੁਣ ਵੀ ਹੈ ਤੇ ਅੱਗੋਂ ਨੂੰ ਵੀ ਰਹਿਣੀ ਹੈ। ਮਤ ਜਾਣਿਓ ਬਈ ਆਪਣੀ ਕੋਈ ਧਰਮ ਦੀ ਲੜਾਈ ਹੈ, ਕੋਈ ਸਿਆਸਤ ਦੀ ਲੜਾਈ, ਇਹ ਵਿਚਾਰਧਾਰਾ ਦੀ। ਵਿਚਾਰਧਾਰਾ ਕਿਹੜੀ? ਇਹ ਲੜਾਈ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋ ਗਈ ਸੀ। ਮਤ ਜਾਣਿਓ ਵੀ ਕਿਰਪਾਨਾਂ ਕਿਤੇ ਹੁਣ ਕੱਢ ਲੀਆਂ ਜਾਂ ਫੜ ਲੀਆਂ। ਗੁਰੂ ਨਾਨਕ ਪਾਤਸ਼ਾਹ ਤੋਂ ਜੰਗ ਸ਼ੁਰੂ ਹੋ ਗਿਆ ਸੀ ਜਦੋਂ ਧੱਕੇ ਨਾਲ ਜਨੇਊ ਪਾਇਆ ਗਿਆ। ਮੇਰੇ ਪਾਤਸ਼ਾਹ ਕਹਿੰਦੇ ਨਹੀਂ, ਧੱਕੇ ਨਾਲ ਮੈਂ ਜਨੇਊ ਨੂੰ ਨਹੀਂ ਪਾ ਸਕਦਾ। ਇਹ ਜੰਗ ਉਸ ਦਿਨ ਸ਼ੁਰੂ ਹੋ ਗਈ ਸੀ।
ਕਿਉਂਕਿ ਉਹ ਵਿਚਾਰਧਾਰਾ ਕਲਗੀਧਰ, ਉਹ ਵਿਚਾਰਧਾਰਾ ਕਹਿੰਦੀ ਹੈ ਮੈਂ ਨੀਵੀਂ ਜਾਤ ਵਾਲੇ ਨੂੰ ਆਪਣੇ ਪੈਰਾਂ 'ਚ ਬਿਠਾ ਕੇ ਨੌਕਰ ਬਣਾ ਕੇ ਗੁਲਾਮ ਬਣਾ ਕੇ ਰੱਖਣਾ ਹੈ। ਇਹ ਉਹ ਵਿਚਾਰਧਾਰਾ ਹੈ। ਉਹ ਵਿਚਾਰਧਾਰਾ ਕਹਿੰਦੀ ਹੈ ਮੈਂ ਇਹ ਮੇਰੇ ਘਰ 'ਚ ਸੀਰੀ ਲੱਗਿਆ ਰਵੇ, ਇਹਦਾ ਨਿਆਣਾ ਨਾ ਪੜ੍ਹੇ, ਇਹ ਗੁਲਾਮ ਰਵੇ। ਇਹ ਉਹ ਵਿਚਾਰਧਾਰਾ ਸੀ ਜਿਹੜੇ ਕਹਿੰਦੇ ਸੀ ਜੇ ਕਿਸੇ ਦੇ ਕੰਨ 'ਚ ਵੇਦਾਂ ਦਾ ਮੰਤਰ ਪੈ ਗਿਆ ਤੇ ਇਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿਓ, ਇਹਨੇ ਵੇਦਾਂ ਦੀ ਬਾਣੀ ਕਿਉਂ ਸੁਣ ਲਈ? ਤੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਵਿਚਾਰਧਾਰਾ ਪੁੱਠੀ ਸੀ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਜਿਨ ਕੀ ਜਾਤ ਪਾਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਨਾਊ ਤਬੈ ਗੋਬਿੰਦ ਸਿੰਘ। ਇਹ ਜੰਗ ਅੱਜ ਵੀ ਹੈ। ਦਿੱਲੀ ਔਰੰਗਜ਼ੇਬ, ਮਾਫ ਕਰਿਓ, ਸਾਹਿਬਜ਼ਾਦਿਆਂ ਨਾਲ ਨਹੀਂ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਨਹੀਂ ਕੋਈ ਵੈਰ, ਵੈਰ ਵਿਚਾਰਧਾਰਾ ਨਾਲ ਉਦੋਂ ਵੀ ਸੀ, ਅੱਜ ਵੀ ਹੈ। ਕਿਉਂ? ਕਿਉਂਕਿ ਦਿੱਲੀ ਦੇ ਤਖਤ ਨੂੰ, ਉਸ ਦਿੱਲੀ ਦੇ ਸਿੰਘਾਸਨ ਨੂੰ ਇੱਕੋ ਇੱਕ ਤਖਤ ਹੈ ਜਿਹੜਾ ਜੁਰਤ ਨਾਲ ਗੱਲ ਕਰਦਾ ਹੈ, ਇੱਕੋ ਇੱਕ ਤਖਤ ਹੈ ਜਿਹੜਾ ਧੌਣ ਚੱਕ ਕੇ ਖੜਿਆ ਹੈ, ਇੱਕੋ ਇੱਕ ਤਖਤ ਹੈ ਜਿਹੜਾ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਹੈ, ਤੇ ਉਹ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ। ਇਹ ਜੰਗ ਰਹਿਣੀ ਆ ਵਿਚਾਰਧਾਰਾ ਦੀ, ਇਹ ਮੁੱਕਣੀ ਨਹੀਂ। ਉਹ ਸਾਨੂੰ, ਮੈਂ ਮਾਫੀ ਮੰਗਾਂਗਾ, ਸਾਨੂੰ ਨਹੀਂ ਸਮਝ ਆਈ, ਉਹਨਾਂ ਨੂੰ ਆ ਗਈ। ਚੁਰਾਸੀ ਦੇ ਦੰਗੇ ਹੋਏ ਦਿੱਲੀ, ਦੰਗੇ ਕਹਿ ਦਿੰਦੇ ਆਪਾਂ, ਮਾਫ ਕਰਨਾ, ਕਤਲੇਆਮ ਹੋਇਆ, ਉਹਨਾਂ ਨੇ ਨਹੀਂ ਵੇਖਿਆ ਇਹ ਪੱਗ ਵਾਲਾ ਕਾਂਗਰਸੀ, ਇਹ ਪੱਗ ਵਾਲਾ ਅਕਾਲੀ, ਇਹ ਪੱਗ ਵਾਲਾ ਭਾਜਪਾ ਦਾ, ਇਹ ਪੱਗ ਵਾਲਾ ਕਿਹੜਾ। ਜਿਹੜਾ ਸਰਦਾਰ ਵੇਖਿਆ ਓਏ ਮਾਰ ਦਿਓ ਗਲਾਂ 'ਚ ਟਾਇਰ ਪਾ ਕੇ। ਪਰ ਅਸੀਂ ਉਹਨਾਂ ਨੂੰ ਸਮਝ ਆ ਗਈ ਵੀ ਪੱਗ ਪੱਗ ਵਾਲਾ ਖਤਮ ਕਰਨਾ ਹੈ, ਉਹ ਭਾਵੇਂ ਅਕਾਲੀ ਹੋਵੇ ਤੇ ਭਾਵੇਂ ਕਾਂਗਰਸੀ ਹੋਵੇ, ਪੱਗ ਖਤਮ ਕਰਨੀ ਹੈ। ਪਰ ਸਾਨੂੰ ਪੱਗਾਂ 'ਚ ਸਿਰ ਫਸਾਇਆਂ ਨੂੰ ਅਕਲ ਨਹੀਂ ਆਈ, ਅਸੀਂ ਅੱਜ ਵੀ ਵੰਡੇ ਪਏ ਹਾਂ। ਸਿੱਖ ਮਾਫੀ ਦਿਓ ਜੇ, ਜੇ ਸਾਡੀ ਵਿਚਾਰਧਾਰਾ ਦੀ ਲੜਾਈ ਆ ਤੇ ਸਿੱਖ ਕਰਨੀ ਦਾ ਫਲ ਦਿੰਦਾ, ਕਿਸੇ ਨਾਲ ਬਦਲਾ ਨਹੀਂ ਲੈਂਦਾ।
ਕਦੇ ਸਿੱਖ ਨੇ ਵਧੀਕੀ ਨਹੀਂ ਕੀਤੀ। ਜੇ ਔਰੰਗਜ਼ੇਬ ਨੇ ਕਲਗੀਧਰ ਪਾਤਸ਼ਾਹ ਦੇ ਚਾਰੋਂ ਪੁੱਤਰ ਸ਼ਹੀਦ ਕਰਾਏ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ, ਤੇ ਪਾਤਸ਼ਾਹ ਨੇ ਉਹਦੇ ਬੱਚੇ ਦੇ ਸਿਰ ਤੇ ਤਾਜ ਆਪ ਸਜਾਇਆ, ਬਹਾਦਰ ਸ਼ਾਹ ਦੇ ਸਿਰ ਤੇ। ਜੇ ਬੰਦਾ ਸਿੰਘ ਬਹਾਦਰ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਉਹ ਚੜ੍ਹਿਆ ਦੱਖਣ ਦੀ ਧਰਤੀ ਤੋਂ, ਉਹਨੇ ਸਢੋਰਾ ਮਿਲਾਤਾ ਮਿੱਟੀ 'ਚ, ਸਮਾਣਾ ਮਿਲਾਤਾ ਮਿੱਟੀ 'ਚ, ਪਰ ਮਾਫ ਕਰਿਓ, ਉਹਨੇ ਕਿਸੇ ਬੇਕਸੂਰ ਤੇ ਕਿਸੇ ਬੇਗੁਨਾਹ ਦਾ ਕਤਲ ਨਹੀਂ ਕੀਤਾ। ਉਹਨੇ ਕਿਸੇ ਮਸੀਤ ਨੂੰ, ਕਿਸੇ ਮਸਜਿਦ ਨੂੰ ਢਾਇਆ। ਇਹ ਅੱਜ ਸਰਕਾਰਾਂ ਬਣ ਗਈਆਂ, ਆ ਫਲਾਣੀ ਮਸਜਿਦ ਢਾਹ ਦਿਓ ਜੀ, ਆ ਫਲਾਣਾ ਢਾਹ ਦਿਓ ਜੀ, ਅਸੀਂ ਤੇ ਮੰਦਰ ਬਣਾਵਾਂਗੇ। ਪਰ ਜਿੰਨਾ ਚਿਰ ਸਿੱਖਾਂ ਦਾ ਰਾਜ ਰਿਹਾ, ਸਿੱਖ ਨੇ ਕਦੇ ਕਿਸੇ ਦਾ ਮਸਜਿਦ ਢਾਹ ਕੇ ਗੁਰਦੁਆਰਾ ਨਹੀਂ ਬਣਾਇਆ, ਮੰਦਰ ਢਾਹ ਕੇ ਗੁਰਦੁਆਰਾ ਨਹੀਂ ਬਣਾਇਆ, ਕਿਉਂਕਿ ਸਾਡੀ ਲੜਾਈ ਇਹ ਹੈ ਹੀ ਨਹੀਂ। ਔਰ ਸਿੱਖ ਕਰਨੀ ਦਾ ਫਲ, ਜੇ ਕਰਨੀ ਦਾ ਫਲ ਇੰਦਰਾ ਗਾਂਧੀ, ਮੈਂ ਨਾ ਕਈ ਵਾਰ ਗੁੱਸਾ ਨਾ ਕਰੋ ਜੇ, ਮੈਂ ਕਈ ਵਾਰ ਸੋਚਦਾ ਹੁੰਨਾ, ਸਾਡੇ ਕਈ ਭੋਲੇ ਭੋਲੇ ਹੀ ਕਵਾਂਗਾ ਮੈਂ, ਚਲਾਕ ਨਹੀਂ ਕਹਿ ਸਕਦਾ, ਕਹਿੰਦੇ ਆਖੇ ਜੀ ਜੇ ਜੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ 'ਚ ਨਾ ਹੁੰਦੇ ਤੇ ਉੱਥੇ ਹਮਲਾ ਹੀ ਨਹੀਂ ਸੀ ਹੋਣਾ, ਉੱਥੇ ਹਮਲਾ ਨਹੀਂ ਸੀ ਹੋਣਾ, ਅਕਾਲ ਤਖਤ ਸਾਹਿਬ ਢੇਰੀ ਨਹੀਂ ਸੀ ਹੋਣਾ। ਅੱਛਾ, ਫਿਰ ਕਈ ਕਹਿੰਦੇ ਜੇ ਸਤਵੰਤ ਬੇਅੰਤ ਸਿੰਘ ਦਿੱਲੀ ਇੰਦਰਾ ਗਾਂਧੀ ਨੂੰ ਗੱਡੀ ਨਾਲ ਚਾੜ੍ਹਦੇ ਤੇ ਦਿੱਲੀ ਥੋੜੀ ਦੰਗੇ ਹੋਣੇ ਸੀ, ਕਤਲੇਆਮ ਹੋਣੇ ਸੀ, ਦਿੱਲੀ ਥੋੜੀ ਇਦਾਂ ਕੁਝ ਹੋਣਾ ਸੀ। ਮਾਫ ਕਰਨਾ ਸਾਧ ਸੰਗਤ ਜੀ, ਇਹ ਵਹਿਮ ਹੈ ਤੁਹਾਡਾ। ਜੇ ਆਰਮੀ ਸੰਤ ਜਰਨੈਲ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਨਾ ਹੁੰਦੇ, ਆਰਮੀ ਨੇ ਉੱਥੇ ਫਿਰ ਵੀ ਅਟੈਕ ਕਰਨਾ ਸੀ। ਦੋ ਸਾਲ ਪਹਿਲਾਂ ਕਿਹੜਾ ਭਿੰਡਰਾਂ ਵਾਲੇ ਬੈਠੇ ਸੀ ਅਕਾਲ ਤਖਤ ਤੇ ਜਾਂ ਗੁਰੂ ਨਾਨਕ ਨਿਵਾਸ 'ਚ? ਦੋ ਸਾਲ ਪਹਿਲਾਂ ਫਿਰ ਆ ਪੌਂਟਾ ਸਾਹਿਬ ਚ ਰਖਤਾ ਦੀਆਂ ਪਹਾੜੀਆਂ ਤੇ ਕਿਉਂ ਹਰਮੰਦਰ ਸਾਹਿਬ ਦਾ ਮਾਡਲ ਬਣਾ ਕੇ ਤਿਆਰੀਆਂ ਕਰਵਾਈਆਂ ਵੀ ਹਮਲਾ ਐਦਾਂ ਕਰਨਾ ਹਰਮੰਦਰ ਸਾਹਿਬ ਤੇ, ਹਮਲਾ ਐਦਾਂ ਕਰਨਾ ਹਰਮੰਦਰ ਸਾਹਿਬ ਤੇ। ਇਹਨਾਂ ਨੂੰ ਸਾਡੀ ਵਿਚਾਰਧਾਰਾ ਦੁਖਦੀ ਹੈ, ਵਿਚਾਰਧਾਰਾ। ਔਰ ਸਿੱਖ ਕਰਨੀ ਦਾ ਫਲ ਦਿੰਦਾ ਰਿਹਾ, ਦਿੰਦਾ ਰਹੇਗਾ। ਜੇ ਇੰਦਰਾ ਨੇ ਕਹਿਰ ਕਮਾਇਆ, ਠੋਕੀ ਇੰਦਰਾ ਜਾ ਕੇ, ਪਰ ਉਹਦੇ ਕਿਸੇ ਬੱਚੇ ਦਾ ਕਤਲ ਨਹੀਂ ਕੀਤਾ। ਇਹਨਾਂ ਨੇ ਸਾਡੇ ਕੋਹ ਕੋਹ ਕੇ ਮਾਰੇ ਨੇ ਨਾ ਦਿੱਲੀ 'ਚ। ਅੱਜ ਵੀ ਮੌਕਾ ਮਿਲ ਜੇ, ਅੱਜ ਵੀ ਮਾਰਨਗੇ, ਮਾਫ ਕਰਿਓ, ਅੱਜ ਵੀ ਅੱਜ ਵੀ ਇਹਨਾਂ ਨੂੰ ਮੌਕਾ ਮਿਲ ਜੇ, ਇਹ ਚਾਹੁੰਦੇ ਨੇ ਤੁਹਾਡਾ ਕਤਲ ਕਰ ਦਈਏ, ਤੁਹਾਡੀ ਪੱਗ ਚੁੱਭਦੀ ਹੈ। ਜਨਰਲ ਵੈਦਿਆ ਮਾਰਨ ਗਏ ਸਿੰਘ ਜਿੰਦਾ ਸੁੱਖਾ, ਉਹਦੀ ਘਰ ਵਾਲੀ ਨੂੰ ਗੋਲੀ ਵੱਜ ਗਈ। ਗੋਲੀ ਇਸ ਕਰਕੇ ਮਾਰੀ, ਉਹ ਵਿੱਚ ਸੀ, ਪਰ ਚਿੱਠੀ ਲਿਖੀ ਜੇਲ੍ਹ ਚੋਂ, ਕਹਿੰਦੇ ਬੀਬੀ ਤੇਰੇ ਕੋਲੋਂ ਮਾਫੀ ਮੰਗਦੇ ਆ, ਤੇਰੇ ਗੋਲੀ ਮਾਰਨੀ ਮਜਬੂਰੀ ਸੀ, ਤੂੰ ਸਾਡੇ ਵਿੱਚ ਅੜਿੱਕਾ ਬਣੀ ਹੋਈ ਸੀ। ਸਿੱਖ ਕਰਨੀ ਦਾ ਫਲ ਵੈਦਿਆਂ ਨੂੰ ਦਿੱਤਾ, ਤੇ ਕਰਨੀ ਦਾ ਫਲ ਬਾਦਲਾਂ ਨੂੰ ਵੀ ਮਿਲਣਾ ਹੈ। ਗੱਲ ਨੋਟ ਕਰ ਲਓ ਜੱਜ ਇੱਥੇ, ਉਹਨਾਂ ਨੂੰ ਵੀ ਮਿਲਣਾ ਹੈ।
ਮੈਂ ਕਹਿੰਦਾ ਜਿਹੜੇ ਕਹਿੰਦੇ ਨਾ ਬਾਦਲ ਤੇ ਗੋਲੀ ਨਹੀਂ ਵੱਜੀ, ਬਚ ਗਿਆ, ਉਹ ਗੁਰੂ ਸਾਹਿਬ ਨੇ ਕਿਹਦਾ ਕਿਉਂ ਬਚਾਇਆ? ਪ੍ਰਕਾਸ਼ ਬਾਦਲ ਵੀ ਇਸੇ ਕਰਕੇ ਉਹ ਜਿਉਂਦਾ ਰਿਹਾ। ਜਦੋਂ ਮਰਿਆ ਉਹਦੀ ਰਾਜਨੀਤਿਕ ਮੌਤ ਹੋ ਗਈ ਸੀ ਅਖੀਰ 'ਚ। ਪੰਜ ਸਾਲ ਪੰਜ ਵਾਰ ਮੁੱਖ ਮੰਤਰੀ ਬਣਿਆ, ਹਾਰ ਕੇ ਮਰਿਆ ਲਾਸਟ ਵਿੱਚ, ਹਾਰ ਕੇ। ਮੈਂ ਮਾਫੀ ਮੰਗਾਂਗਾ, ਇਹ ਵਿਚਾਰਧਾਰਾ ਦੀ ਲੜਾਈ ਹੈ, ਕਿਸੇ ਦੀ ਸਿਆਸੀ ਜਾਂ ਕਿਸੇ ਦੀ ਧਾਰਮਿਕ ਲੜਾਈ ਨਹੀਂ। ਸਿੱਖ ਕਰਨੀ ਦਾ ਫਲ ਦਿੰਦਾ ਰਿਹਾ, ਦਿੰਦਾ ਰਹੇਗਾ। ਪਰ ਇੱਕ ਬੇਨਤੀ ਹੈ, ਅਨੰਦਪੁਰ ਸਾਹਿਬ ਵਾਪਸੀ ਕਰ ਲਓ। ਬਾਬਾ ਜੀ ਨੇ ਬੇਨਤੀ ਕੀਤੀ, ਕੱਲ ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ, ਵਾਪਸੀ ਕਰ ਲਓ, ਮੌਕਾ ਹੈ। ਮੇਰੀ ਵਾਪਸੀ ਇਸੇ ਪਿੰਡ ਤੋਂ। ਮੈਨੂੰ ਮੇਰਾ ਬਾਈ ਗਿਆ, ਕਹਿੰਦਾ ਉੱਪਰ ਆ, ਤੂੰ ਥੱਲੇ ਕਾਹਤੇ ਬੈਠਾ? ਮੈਂ ਕਿਹਾ ਬਾਈ ਮੈਂ ਇੱਥੇ ਸਨੀ ਬਣ ਕੇ ਆਉਣਾ, ਮੈਂ ਕਦੇ ਪਰਵਾਨਾ ਬਣ ਕੇ ਨਹੀਂ ਆਇਆ ਇਸ ਪਿੰਡ 'ਚ। ਕਿਉਂ? ਇਹ ਮੇਰਾ ਪਿੰਡ ਹੈ, ਇਸੇ ਪਿੰਡ ਨੇ ਮੇਰੀਆਂ ਜੜ੍ਹਾਂ ਲਾਈਆਂ ਆ। ਮਹਾਂਪੁਰਖਾਂ ਦੇ ਚਰਨਾਂ 'ਚ ਜਾ ਕੇ ਮੈਂ ਇੱਥੋਂ ਤੱਕ ਪਹੁੰਚਿਆ। ਇਹਨਾਂ ਨੇ ਫੜਿਆ ਮੇਰਾ ਹੱਥ ਤੇ ਅੱਜ ਅੱਜ ਜੇ ਦੁਨੀਆ ਜਾਣਦੀ ਪਰਵਾਨਾ ਤੇ ਇਸੇ ਪਿੰਡ ਤੋਂ ਮੈਨੂੰ ਛੱਡਣ ਗਏ ਸੀ ਰੰਧਾਵੇ ਵਾਲੇ ਮਹਾਂਪੁਰਖਾਂ ਕੋਲ, ਇੱਥੋਂ ਹੀ। ਮੈਂ ਬੇਨਤੀ ਕਰਾਂ, ਆਜੋ। ਇੱਕ ਬਾਬਾ ਜੀ ਇੱਕ ਮਿੰਟ ਲੈ ਲਾਂ ਹੋਰ, ਇੱਕ ਮਿੰਟ ਚ ਬਾਬਾ ਜੀ ਮਾਫੀ ਦਿਓ ਜੇ ਸਮਾਪਤੀ ਕਰਨ ਲੱਗਾ। ਕਲਗੀਧਰ ਪਾਤਸ਼ਾਹ ਤੁਰੇ ਜਾਂਦੇ ਸੀ, ਸੁਣਿਓ ਗੱਲ, ਤੁਰੇ ਜਾਂਦੇ ਸੀ, ਹੱਥ ਵਿੱਚ ਨਿੱਕੇ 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 ਪੱਥਰ। ਮਹਾਰਾਜ ਜੀ ਨੇ ਇੱਕ ਪੱਥਰ ਪਾਣੀ 'ਚ ਵਗਾ ਕੇ ਮਾਰਿਆ। ਸਿੱਖ ਨੂੰ ਪੁੱਛਿਆ, ਸਿੱਖਾ ਪੱਥਰ ਡੁੱਬ ਗਿਆ? ਸਿੱਖ ਕਹਿੰਦੇ ਮਹਾਰਾਜ ਪਾਣੀ ਦਾ ਸੁਭਾਅ ਡੁੱਬਣਾ, ਡੁੱਬੇਗਾ ਹੀ। ਪੰਜਾਂ ਮਿੰਟਾਂ ਬਾਅਦ ਫੇਰ ਪੱਥਰ ਪਾਣੀ 'ਚ ਮਾਰਿਆ, ਪੱਥਰ ਡੁੱਬ ਗਿਆ। ਸਿੱਖੋ ਪੱਥਰ ਕਿਉਂ ਡੁੱਬ ਗਿਆ? ਮਹਾਰਾਜ ਪੱਥਰ ਭਾਰਾ ਹੁੰਦਾ, ਉਹਨੇ ਡੁੱਬਣਾ ਹੀ ਹੈ। ਪੰਜਾਂ ਮਿੰਟਾਂ ਬਾਅਦ ਫੇਰ ਪੱਥਰ ਮਾਰਿਆ। ਭਾਈ ਨੰਦ ਲਾਲ ਸਿੰਘ ਜੀ ਨੂੰ ਪੁੱਛ ਲਿਆ, ਭਾਈ ਨੰਦ ਲਾਲ ਸਿੰਘ ਜੀ ਦਾ ਦਾੜਾ ਹੰਝੂਆਂ ਨਾਲ ਭਿੱਜਿਆ ਹੋਇਆ, ਰੋਂਦੇ ਪਏ ਨੇ, ਜਵਾਬ ਕੋਈ ਨਹੀਂ, ਜਵਾਬ ਨਹੀਂ ਆਇਆ। ਉਹ ਭਾਈ ਨੰਦ ਲਾਲ ਸਿੰਘ ਤੂੰ ਜਵਾਬ ਦੇ, ਰੋਈ ਕਿਉਂ ਜਾਂਦਾ? ਭਾਈ ਨੰਦ ਲਾਲ ਸਿੰਘ ਕਹਿੰਦੇ ਸੱਚੇ ਪਾਤਸ਼ਾਹ ਮੈਨੂੰ ਨਹੀਂ ਪਤਾ ਪੱਥਰ ਦਾ ਸੁਭਾਅ ਡੁੱਬਣਾ ਜਾਂ ਪਾਣੀ ਦਾ ਸੁਭਾਅ ਡੁੱਬਣਾ, ਮੈਨੂੰ ਨਹੀਂ ਪਤਾ ਪੱਥਰ ਭਾਰਾ ਕਿ ਪਾਣੀ ਡੋਬਣ ਵਾਲਾ, ਮੈਨੂੰ ਤੇ ਇੰਨਾ ਪਤਾ ਮੇਰੇ ਸ਼ਹਿਨਸ਼ਾਹ ਜਿਹੜੇ ਤੇਰੇ ਹੱਥੋਂ ਛੁੱਟ ਗਏ ਉਹ ਡੁੱਬ ਗਏ ਤੇ ਜਿਹੜੇ ਤੇਰੇ ਹੱਥਾਂ ਦੇ ਵਿੱਚ ਨੇ ਉਹ ਬਚੇ ਹੋਏ ਨੇ। ਤੇ ਜੇ ਬਚਣ ਜੇ ਜੇ ਬਚਣਾ ਖੰਡੇ ਬਾਟੇ, ਜੋ ਅੰਮ੍ਰਿਤ ਖੰਡੇ ਘੋਲੇ ਹੈ, ਗੁਰ ਕੇ ਸੋ ਜਹਾਜ਼ ਚੜ ਜਾਏ ਹੈ। ਖੰਡੇ ਬਾਟੇ ਦੀ ਪੌਲ, ਸਿੱਖ ਖੰਡੇ ਬਾਟੇ ਦੀ ਪੌਲ ਬਣ ਕੇ ਕਹਿਵਾ ਸਕਦੇ ਹੋ। ਉਹ ਭਾਵੇਂ ਲੱਖ ਕਹੀ ਜਾਓ ਸਿੱਖ ਸਿੱਖ ਸਿੱਖ, ਨਾ ਸਿੱਖ ਨਹੀਂ ਹੈਗੇ ਤੁਸੀਂ ਜਦ ਤੱਕ ਗਾਤਰੇ ਕਿਰਪਾਨ ਨਹੀਂ ਪੈਂਦੀ। ਮੈਂ ਨਹੀਂ ਕਹਿੰਦਾ ਮੈਂ ਗਾਤਰੇ ਕਿਰਪਾਨ ਪਾ ਕੇ ਬਹੁਤ ਚੰਗਾ, ਮੈਂ ਬਹੁਤ ਮਾੜਾ ਹਾਂ, ਮਾਫੀ ਮੰਗਾ, ਮੇਰੇ ਕਰਮ ਬਹੁਤ ਚੰਗੇ ਨਹੀਂ। ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਕਲੀਨ ਸ਼ੇਵ ਬੰਦਾ ਮੇਰੇ ਤੋਂ ਮਾੜਾ, ਨਾ, ਉਹਦੀ ਬਾਣੀ ਪੜ੍ਹਨ ਦੀ ਟਾਈਮ ਮੇਰੇ ਤੋਂ ਵੱਧ ਹੋ ਸਕਦਾ, ਅੰਮ੍ਰਿਤ ਵੇਲਾ ਮੇਰੇ ਨਾਲ ਵੱਧ ਸਾਂਭ ਸਕਦਾ, ਪਰ ਇਹ ਗੁਰੂ ਗੋਬਿੰਦ ਸਿੰਘ ਦਾ ਸਰੂਪ, ਇਹ ਦਾਤ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਇਹ ਕਿਸੇ ਬੰਦੇ ਦੀ ਨਹੀਂ, ਇਹ ਪਿਓ ਦੀ ਦਾਤ ਹੈ। ਅਨੰਦਪੁਰ ਸਾਹਿਬ ਵਾਪਸੀ ਕਰੋ, ਇੰਨੀਆਂ ਕੋਈ ਬੇਨਤੀਆਂ ਕਰਦਾ।
ਮੈਂ ਖਿਮਾ ਦਾ ਜਾਚਕ ਹਾਂ, ਭਾਵਨਾ ਦੇ ਵੇਗ 'ਚ ਕੋਈ ਸ਼ਬਦ ਵਾਧ ਘਾਟ ਬੋਲਿਆ ਗਿਆ ਹੋਵੇ, ਮੈਂ ਬੱਚਾ ਇਸ ਪਿੰਡ ਦਾ, ਮਾਫ ਕਰਿਓ। ਸਾਧ ਸੰਗਤ ਜੀ, ਕੱਲ੍ਹ ਵੀ ਸਮਾਗਮ ਹੈ, ਮੈਂ ਮਾਫੀ ਮੰਗਾਂਗਾ। ਅੱਜ ਵੀ ਰੁਝੇਵੇਂ ਕੁਛ ਇੱਦਾਂ ਦੇ ਸੀ, ਮੈਂ ਬਾਬਾ ਜੀ ਨੂੰ ਫੋਨ ਕਰਨਾ ਸੀ, ਪਰ ਮੈਨੂੰ ਪਤਾ ਸੀ ਵੀ ਸਮਾਗਮ 'ਚ ਬਿਜੀ ਨੇ, ਮੈਂ ਫੇਰ ਕਦੇ ਘਰੇ ਚਰਨ ਪਵਾਵਾਂਗਾ। ਸਾਧ ਸੰਗਤ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮੈਨੂੰ ਮਹਾਰਾਜ ਨੇ ਛੋਟਾ ਜਿਹਾ ਘਰ ਦੇ ਦਿੱਤਾ, ਸਿਰ ਤੇ ਛੱਤ। ਮੈਂ ਕਿਰਾਏ ਤੇ ਰਹਿੰਦਾ ਸੀ ਪਹਿਲਾਂ, ਤੇ ਛੱਤ ਦਿੱਤੀ ਹੈ, ਉਹਦਾ ਕੱਲ੍ਹ ਨੂੰ ਆਪ ਗੁਰੂ ਸਾਹਿਬ ਦੇ ਪਾਵਨ ਜਾਪ ਚੱਲਦੇ ਨੇ। ਮੈਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਜਿਹੜਾ ਜਿਹੜਾ ਵੀ ਗੁਰੂ ਪਿਆਰਾ, ਬਾਬਾ ਗੁਲਾਬ ਸਿੰਘ ਜੀ ਨੇ ਆਉਣਾ, ਲਾਂਡਰਾ ਵਾਲਿਆਂ ਨੇ ਆਉਣਾ, ਦਰਬਾਰ ਸਾਹਿਬ ਤੋਂ ਰਾਗੀ ਨੇ, ਤੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਉਹਨਾਂ ਕਹਿੰਦੇ ਲਾਈਵ ਕਰਨਾ, ਤੇ ਵੈਸੇ ਸਮਾਗਮ ਮੇਨ ਇੱਥੇ ਹੈ, ਪਰ ਜਿਹੜਾ ਵੀ ਵੀਰ ਦੋ ਘੰਟੇ ਦਸ ਤੋਂ ਬਾਰਾਂ ਸਮਾਗਮ ਹੈ, ਤੇ ਆਪ ਮੇਰਾ ਇਸ ਨਿੱਕੀ ਜਿਹੀ ਖੁਸ਼ੀ 'ਚ, ਕਿਉਂਕਿ ਸਾਧ ਸੰਗਤ ਬੇਘਰ ਹੋ ਕੇ ਰਹਿਣਾ, ਮੈਂ ਸਮਝ ਸਕਦਾ ਜਿਨ੍ਹਾਂ ਲੋਕਾਂ ਕੋਲ ਘਰ ਨਹੀਂ ਉਹਨਾਂ ਦਾ ਦਰਦ ਕੀ ਹੈ, ਬੜਾ ਔਖਾ ਹੈ, ਭਾਵੇਂ ਇੱਕ ਕੁੱਲੀ ਹੋਵੇ ਹੋਵੇ ਆਪਣੀ, ਉਹ ਗੁਰੂ ਸਾਹਿਬ ਨੇ ਦਾਤ ਦੇ ਦਿੱਤੀ। ਮੈਂ ਧੰਨਵਾਦ ਕਰਦਾ ਖਰੋਲੇ ਤੋਂ ਸਾਡੀ ਸੰਗਤ ਆਈ, ਪ੍ਰਧਾਨ ਨਿਰਮਲ ਸਿੰਘ ਜੀ ਵੀ ਆਏ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਸਤਿਕਾਰਯੋਗ ਗਿਆਨੀ ਬਲਜਿੰਦਰ ਸਿੰਘ ਜੀ ਪਰਵਾਨਾ, ਜਿਨ੍ਹਾਂ ਨੇ ਆਪਾਂ ਨੂੰ ਆਪਣੇ ਵਿਚਾਰਾਂ ਦੇ ਦੁਆਰਾ ਨਿਹਾਲ ਕੀਤਾ ਹੈ। ਸੋ ਉਹਨਾਂ ਦਾ ਸਤਿਕਾਰ ਸਰੋਪਾ ਸਾਡੇ ਸਤਿਕਾਰਯੋਗ ਬਾਬਾ ਪਰਮਜੀਤ ਸਿੰਘ ਜੀ ਢੇਡਾ ਸਾਹਿਬ ਵਾਲੇ ਮਹਾਂਪੁਰਖ ਕਰਨਗੇ। ਸੋ ਬੇਨਤੀ ਹੈ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸੰਗਤ ਨੂੰ ਬੇਨਤੀ ਹੈ ਕਿ ਸਾਡੇ ਸਤਿਕਾਰਯੋਗ ਸੰਤ ਬਾਬਾ ਪਰਮਜੀਤ ਸਿੰਘ ਜੀ ਢੇਡਾ ਸਾਹਿਬ ਵਾਲੇ ਮਹਾਂਪੁਰਖ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਸੰਗਤ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਨੇ ਇੱਕ ਘੰਟਾ ਲਾ ਕੇ ਸਾਢੇ ਕੁ ਤਿੰਨ ਵਜੇ ਸਮਾਪਤੀ ਕਰ ਦੇਣੀ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਭਾਈ ਇੱਧਰ ਉੱਧਰ।